ਵੀਹ ਦਿਨਾਂ ਤੋਂ ਇਰਾਨ ਦੀ ਜੇਲ੍ਹ 'ਚ ਨਜ਼ਰਬੰਦ ਇਟਾਲੀਅਨ ਪੱਤਰਕਾਰ ਚੇਚੀਲੀਆ ਸਾਲਾ ਇੰਟਰਨੈਸ਼ਨਲ ਦਬਾਅ ਦੇ ਚੱਲਦਿਆਂ ਹੋਈ ਰਿਹਾਅ। ਸਪੈਸ਼ਲ ਹਵਾਈ ਜਹਾਜ਼ ਰਾਹੀਂ ਪਰਤੀ ਇਟਲੀ, ਪ੍ਰਧਾਨ ਮੰਤਰੀ ਮੇਲੋਨੀ ਅਤੇ ਪਰਿਵਾਰਕ ਮੈਂਬਰਾਂ ਨੇ ਕੀਤਾ ਸਵਾਗਤ। ਇਟਲੀ ਦੀ ਸੱਚ ਬੋਲਣ ਵਾਲੀ ਨਾਮੀ ਪੱਤਰਕਾਰ ਚੇਚੀਲੀਆ ਸਾਲਾ ਇਰਾਨ ਦੇ ਤਹਿਰਾਨ ਦੀ ਇੱਕ ਜੇਲ੍ਹ ਵਿੱਚ ਵੀਹ ਦਿਨ ਤੱਕ ਨਜ਼ਰਬੰਦ ਰਹਿਣ ਤੋਂ ਬਾਅਦ ਇਟਲੀ ਵਾਪਸ ਪਹੁੰਚ ਗਈ ਹੈ। ਚੇਚੀਲੀਆ ਸਾਲਾ, ਜਿਸ ਨੇ ਵੈਨਜ਼ੂਏਲਾ ਵਿੱਚ ਸੰਕਟ, ਚਿਲੀ ਵਿੱਚ ਵਿਰੋਧ ਪ੍ਰਦਰਸ਼ਨਾਂ ਬਾਰੇ ਲਿਖਿਆ ਤੇ ਸੱਚ ਬੋਲਿਆ, ਉਸ ਨੇ ਯੂਕਰੇਨ, ਅਫਗਾਨਿਸਤਾਨ ਅਤੇ ਇਰਾਨ ਵਿੱਚ ਹੋ ਰਹੀ ਧੱਕੇਸ਼ਾਹੀ ਦਾ ਵੀ ਖੁਲਾਸਾ ਕੀਤਾ। ਬਾਰਾਂ ਦਸੰਬਰ ਵੀਹ ਸੌ ਚੌਵੀ ਨੂੰ ਆਪਣੇ ਪੋਡਕਾਸਟ ਚੈਨਲ ਲਈ ਕੁਝ ਰਿਕਾਰਡ ਕਰਨ ਲਈ ਇੱਕ ਜ਼ਿੰਮੇਵਾਰ ਪੱਤਰਕਾਰ ਵਜੋਂ ਇਰਾਨ ਸਰਕਾਰ ਤੋਂ ਵੀਜ਼ਾ ਲੈ ਕੇ ਇਰਾਨ ਪਹੁੰਚੀ। ਸੱਤ ਦਿਨਾਂ ਬਾਅਦ ਉੱਨੀ ਦਸੰਬਰ ਵੀਹ ਸੌ ਚੌਵੀ ਨੂੰ ਉਸ ਨੂੰ ਇਰਾਨ ਦੀਆਂ ਸੁਰੱਖਿਆ ਸੇਵਾਵਾਂ ਦੁਆਰਾ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਉਸ ਹੋਟਲ ਤੋਂ ਕੀਤੀ ਗਈ ਜਿੱਥੇ ਚੇਚੀਲੀਆ ਸਾਲਾ ਰੁਕੀ ਹੋਈ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਰਾਜਧਾਨੀ ਦੇ ਉੱਤਰ ਵਿੱਚ ਏਵਿਨ ਜੇਲ੍ਹ ਵਿੱਚ ਵੱਖਰੇ ਸੈੱਲ ਵਿੱਚ ਲਿਜਾਇਆ ਗਿਆ। ਇਹ ਉਹ ਜੇਲ੍ਹ ਸੀ ਜਿੱਥੇ ਸਰਕਾਰ ਵਿਰੋਧੀ ਵਿਦੇਸ਼ੀ ਨਾਗਰਿਕਾਂ ਤੇ ਹੋਰ ਮੀਡੀਆ ਕਰਮੀਆਂ ਸਮੇਤ ਹਜ਼ਾਰਾਂ ਲੋਕ ਨਜ਼ਰਬੰਦ ਸਨ। ਇਹ ਜੇਲ੍ਹ ਇਰਾਨ ਦੀ ਮਾੜੀ ਜੇਲ੍ਹ ਵਜੋਂ ਵੀ ਮਸ਼ਹੂਰ ਹੈ। ਦੁਨੀਆ ਵਿੱਚ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਲਈ ਜਾਣੀ ਜਾਂਦੀ ਗੈਰ ਸਰਕਾਰੀ ਸੰਗਠਨ ਐਮਨੈਸਟੀ ਇੰਟਰਨੈਸ਼ਨਲ ਸਮੇਤ ਵੱਖ-ਵੱਖ ਮਾਨਵਤਾਵਾਦੀ ਸੰਗਠਨਾਂ ਨੇ ਵਾਰ-ਵਾਰ ਇਸ ਜੇਲ੍ਹ ਵਿੱਚ ਨਜ਼ਰਬੰਦ ਲੋਕਾਂ ਨਾਲ ਤਸ਼ੱਦਦ ਕਰਨ ਵਾਲੀਆਂ ਤਾਕਤਾਂ ਦੀ ਨਿੰਦਾ ਕੀਤੀ ਹੈ। ਇਸ ਜੇਲ੍ਹ ਵਿੱਚ ਹੀ ਪਹਿਲਾਂ ਨੀਲੋਫਰ ਹਮੀਦੀ ਅਤੇ ਇਲਾਹੇ ਮੁਹੰਮਦੀ ਨੂੰ ਪਿਛਲੇ ਸਮੇਂ ਵਿੱਚ ਏਵਿਨ ਜੇਲ੍ਹ ਵਿੱਚ ਹੀ ਬੰਦ ਕੀਤਾ ਗਿਆ ਸੀ। ਉਹਨਾਂ ਨੂੰ ਸਤੰਬਰ ਵੀਹ ਸੌ ਬਾਈ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਫਿਰ ਵੀਹ ਸੌ ਚੌਵੀ ਦੀ ਸ਼ੁਰੂਆਤ ਵਿੱਚ ਜ਼ਮਾਨਤ ਤੇ ਰਿਹਾਅ ਕੀਤਾ ਗਿਆ ਸੀ। ਵੀਹ ਸੌ ਤੇਈ ਵਿੱਚ ਨੋਬਲ ਸ਼ਾਂਤੀ ਪੁਰਸਕਾਰ ਜਿੱਤਣ ਵਾਲੀ ਇਰਾਨੀ ਕਾਰਕੁਨ ਨਰਗਿਸ ਮੁਹੰਮਦੀ ਵੀ ਏਵਿਨ ਜੇਲ੍ਹ ਵਿੱਚ ਨਜ਼ਰਬੰਦ ਰਹਿ ਚੁੱਕੀ ਹੈ। ਚੇਚੀਲੀਆ ਸਾਲਾ ਨੂੰ ਇਰਾਨ ਦੀ ਸਰਕਾਰ ਨੇ ਬੇਸ਼ੱਕ ਸੱਚ ਬੋਲਣ ਲਈ ਨਜ਼ਰਬੰਦ ਕੀਤਾ ਸੀ, ਪਰ ਇਟਲੀ ਦੇ ਲੋਕ ਤੇ ਸਰਕਾਰ ਸਾਲਾ ਨਾਲ ਚੱਟਾਨ ਵਾਂਗਰ ਖੜ੍ਹੇ ਹਨ ਤੇ ਇਟਲੀ ਸਰਕਾਰ ਦੀ ਦਖਲਅੰਦਾਜ਼ੀ ਬਾਅਦ ਇਰਾਨ ਨੂੰ ਸਾਲਾ ਨੂੰ ਆਜ਼ਾਦ ਕਰਨਾ ਪਿਆ, ਜਿਸ ਨੂੰ ਇਟਲੀ ਪਹੁੰਚਣ ਮੌਕੇ ਇਟਲੀ ਦੀ ਪ੍ਰਧਾਨ ਮੰਤਰੀ ਮੈਡਮ ਜਾਰਜੀਆ ਮੇਲੋਨੀ ਉਚੇਚੇ ਤੌਰ ਤੇ ਮਿਲੀ ਤੇ ਕਿਹਾ ਕਿ ਉਹ ਸਾਲਾ ਦੇ ਮਜ਼ਬੂਤ ਹੌਸਲੇ ਤੋਂ ਬਹੁਤ ਪ੍ਰਭਾਵਿਤ ਹਨ। ਇਟਲੀ ਪਹੁੰਚਣ ਤੇ ਸਾਲਾ ਦੇ ਘਰਦਿਆਂ ਤੇ ਲੋਕਾਂ ਨੇ ਉਸ ਦਾ ਨਿੱਘਾ ਸਵਾਗਤ ਕੀਤਾ।